Hello viewers, welcome to all. ਸਭ ਤੋਂ ਪਹਿਲਾਂ ਤੁਹਾਡੇ ਸਭ ਦਾ ਮੈਂ ਆਪਣੇ ਚੈਨਲ freetechhub ਤੇ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ Rural Certificate ਬਾਰੇ, ਇਸ ਨੂੰ ਕਿਵੇਂ Apply ਕਰਨਾ। ਬਹੁਤ ਸਾਰੇ ਸਟੂਡੈਂਟਸ ਨੂੰ ਇਹ Apply ਕਰਨ 'ਚ ਬਹੁਤ ਦਿੱਕਤ ਆਉਂਦੀ ਹੈ। ਇਹਦਾ ਜਿਹੜਾ ਮੇਰੇ ਕੋਲ ਪੀਡੀਐਫ ਫਾਈਲ ਪਈ ਹੈ, ਇਹ ਤੁਹਾਨੂੰ ਸਰਟੀਫਿਕੇਟ ਦੀ ਫਾਈਲ ਕਿਸੇ ਵੀ ਸੇਵਾ ਕੇਂਦਰ ਵਿੱਚੋਂ ਮਿਲ ਜੂਗੀ ਇਹਦੀ ਕਾਪੀ, ਤੇ ਅਸੀਂ ਜਾਣਦੇ ਹਾਂ ਕਿ ਇਸ ਨੂੰ ਕਿਵੇਂ ਭਰਿਆ ਜਾਂਦਾ, ਇਸ ਫਾਈਲ ਨੂੰ ਭਰਨ ਦਾ ਤਰੀਕਾ ਕੀ ਆ, ਉਹ ਉਹਦੇ ਬਾਰੇ ਅੱਜ ਡਿਟੇਲ ਵਿੱਚ ਗੱਲ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਤੁਸੀਂ ਚੈਨਲ ਮੇਰਾ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ ਤਾਂ ਕਿ ਨਵੀਆਂ ਅਪਡੇਟਸ ਮਿਲਦੇ ਰਹਿਣ। ਦੋਸਤੋ, ਪਹਿਲਾ ਪੇਜ ਸਭ ਤੋਂ ਪਹਿਲਾਂ ਅਸੀਂ ਤਹਿਸੀਲ ਦਾ ਨਾਮ ਭਰਨਾ, ਜਿਹੜੀ ਤਹਿਸੀਲ ਨੂੰ ਬਿਲੋਂਗ ਕਰਦੇ ਹਾਂ ਉਹਦਾ ਨਾਮ ਭਰਾਂਗੇ। ਉਸ ਤੋਂ ਬਾਅਦ ਡੇਟ ਆਫ ਐਪਲੀਕੇਸ਼ਨ ਨਾ ਭਰਿਓ, ਕਿਉਂਕਿ ਕਈ ਵਾਰ ਅਸੀਂ ਫਾਈਲ ਜਮ੍ਹਾਂ ਕਰਾਉਣ 'ਚ ਲੇਟ ਹੋ ਜਾਂਦੇ ਹਾਂ, ਤਾਂ ਜਿਸ ਦਿਨ ਫਾਈਲ ਜਮ੍ਹਾਂ ਕਰਾਉਣੀ ਹੈ ਉਸ ਦਿਨ ਦੀ ਹੀ ਡੇਟ ਆਫ ਐਪਲੀਕੇਸ਼ਨ ਭਰਿਓ। ਬਿਨੈਕਾਰ ਦਾ ਨਾਮ ਦੋਸਤੋ, ਜਿਹੜਾ ਬਿਨੈਕਾਰ Apply ਕਰ ਰਿਹਾ ਉਹਦਾ ਨਾਮ, ਉਹਦਾ ਐਡਰੈਸ, ਉਸ ਤੋਂ ਬਾਅਦ ਰਿਲੇਸ਼ਨਸ਼ਿਪ ਖੁਦ ਭਰਨਾ ਇੱਥੇ ਖੁਦ ਜੇ ਆਪ Apply ਕਰ ਰਿਹਾ ਤਾਂ। ਫਿਰ ਉਸਦਾ ਨਾਮ ਚਾਰ ਨੰਬਰ ਕਾਲਮ 'ਚ, ਪੰਜ ਨੰਬਰ ਕਾਲਮ 'ਚ ਮੇਲ ਜਾਂ ਫੀਮੇਲ, ਉਹਨੂੰ ਬੰਦਾ Apply ਕਰ ਰਿਹਾ ਜਾਂ ਔਰਤ Apply ਕਰ ਰਹੀ ਉਸ ਹਿਸਾਬ ਨਾਲ। ਜਨਮ ਮਿਤੀ ਆਧਾਰ ਕਾਰਡ ਤੋਂ ਵੇਖ ਕੇ ਭਰ ਸਕਦੇ ਹੋ। ਪਲੇਸ ਆਫ ਬਰਥ ਛੇ ਅੱਠ ਨੰਬਰ ਕਾਲਮ 'ਚ, ਜਨਮ ਸਥਾਨ ਕੀ ਆ। ਨੌ ਨੰਬਰ ਕਾਲਮ 'ਚ ਪਿਤਾ ਦਾ ਨਾਮ, ਦਸ ਨੰਬਰ ਕਾਲਮ 'ਚ ਮਾਤਾ ਦਾ ਨਾਮ ਭਰਨਾ ਜ਼ਰੂਰੀ ਆ। ਗਿਆਰਾਂ ਨੰਬਰ ਕਾਲਮ 'ਚ ਉਹਦਾ ਪੂਰਾ ਪਤਾ ਪੈਨ ਆਧਾਰ ਕਾਰਡ ਤੋਂ ਵੇਖ ਕੇ ਭਰ ਸਕਦੇ ਹੋ। ਅੱਗੇ ਪਿੰਨ ਕੋਡ ਭਰਨਾ, ਜਿਹੜੀ ਸਿਟੀ ਨੂੰ ਬਿਲੋਂਗ ਕਰਦਾ ਆਧਾਰ ਕਾਰਡ ਤੋਂ ਵੇਖ ਕੇ, ਅਤੇ ਜ਼ਿਲ੍ਹਾ ਭਰਨਾ। ਫਿਰ ਵਿਆਹ ਸੰਬੰਧੀ ਸਥਿਤੀ ਕੀ ਆ ਉਹ ਭਰਨੀ ਆ ਅਸੀਂ। ਦੋਸਤੋ, ਇਹ ਮੈਰਿਡ ਆ ਤਾਂ ਪਤਨੀ ਦਾ ਭਰਨਾ ਜ਼ਰੂਰੀ ਆ। ਈਮੇਲ ਆਈਡੀ ਜ਼ਰੂਰੀ ਨਹੀਂ ਹੈਗਾ, ਵੋਟਰ ਆਈਡੀ ਨੰਬਰ ਜ਼ਰੂਰੀ ਨਹੀਂ ਹੈਗਾ, ਕੰਟੈਕਟ ਨੰਬਰ ਜ਼ਰੂਰੀ ਆ ਤੇ you I D number ਮਤਲਬ ਕਿ ਆਧਾਰ ਕਾਰਡ ਦੀ ਆਈਡੀ, ਉਹਦਾ ਨੰਬਰ ਆਧਾਰ ਕਾਰਡ ਉੱਪਰ ਲਿਖਿਆ ਹੁੰਦਾ, ਆਧਾਰ ਨੰਬਰ ਬਾਰਾਂ ਅੱਖਰਾਂ ਦਾ ਉਹ ਲਿਖਣਾ ਜ਼ਰੂਰੀ ਆ। ਆਧਾਰ ਕਾਰਡ ਨੰਬਰ ਇਹ ਨਹੀਂ ਹੈਗਾ ਤਾਂ ਜਿਹੜੀ ਉਹ ਰਿਸਿਪਟ ਮਿਲਦੀ ਆ ਉਹ ਤੇ ਇੱਕ ਐਨਰੋਲਮੈਂਟ ਨੰਬਰ ਲਿਖਿਆ ਹੁੰਦਾ ਉਹ ਲਿਖਣਾ ਜ਼ਰੂਰੀ ਆ। ਉਸ ਤੋਂ ਬਾਅਦ ਤੁਸੀਂ ਉਹ ਆਪਸ਼ਨ ਤੇ ਟਿਕ ਕਰਨਾ ਅਠਾਰਾਂ ਨੰਬਰ ਕਾਲਮ ਦੇ ਵਿੱਚ, ਕਿਵੇਂ ਤੁਸੀਂ ਦੇ ਰਹੇ ਹੋ ਐਪਲੀਕੇਸ਼ਨ, ਸੇਵਾ ਕੇਂਦਰ ਜਾਂ ਬਾਈ ਪੋਸਟ। ਇਸ ਤੋਂ ਬਾਅਦ ਤੁਸੀਂ ਵੀਹ ਨੰਬਰ ਕਾਲਮ ਦੇ ਵਿੱਚ ਲਿਖਣਾ ਕਿੰਨੇ ਸਾਲਾਂ ਤੋਂ ਇਸ ਪਤੇ ਤੇ ਰਹਿ ਰਹੇ ਹੋ, ਤਾਂ ਉਹ ਤੁਸੀਂ ਆਪਣੀ ਏਜ ਦੇ ਹਿਸਾਬ ਨਾਲ ਲਿਖ ਸਕਦੇ ਹੋ, ਜਿਸ ਡੇਟ ਤੋਂ ਤੁਹਾਡਾ ਜਨਮ ਹੋਇਆ ਉਸ ਦਿਨ ਤੋਂ, ਕਦੋਂ ਤੋਂ ਰਹਿ ਰਹੇ ਹੋ ਇਹ ਵੀ ਜਨਮ ਸਮੇਂ ਤੋਂ ਲਿਖ ਸਕਦੇ ਹੋ, ਅਤੇ ਕਿੰਨਾ ਟਾਈਮ ਰਹੋਗੇ ਜਿਸ ਮਿਤੀ ਨੂੰ ਤੁਸੀਂ ਫਾਈਲ ਜਮ੍ਹਾਂ ਕਰਾ ਰਹੇ ਹੋ ਉਸ ਦਿਨ ਤੋਂ ਤੁਸੀਂ ਦਿਨ ਡੇਟ ਲਿਖ ਸਕਦੇ ਹੋ, ਅਤੇ ਇੱਥੇ ਤੁਸੀਂ ਬਿਲਕੁਲ ਨੀਚੇ ਸਾਈਨ ਕਰਨੇ ਆ। ਉਸ ਤੋਂ ਬਾਅਦ ਸੈਕਿੰਡ, ਇੱਥੇ ਟਿਕਟ ਲਾਉਣ ਦੀ ਜ਼ਰੂਰਤ ਨਹੀਂ ਹੈਗੀ ਦੋਸਤੋ। ਉਸ ਤੋਂ ਬਾਅਦ ਤੁਸੀਂ ਜ਼ਿਲ੍ਹਾ ਭਰ ਸਕਦੇ ਹੋ ਜਿਹੜੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਹੋ, ਪਿੰਡ, ਤਹਿਸੀਲ, ਜ਼ਿਲ੍ਹਾ, ਕਿੰਨੇ ਸਾਲਾਂ ਤੋਂ ਰਹਿ ਰਹੇ ਹੋ। ਤਿੰਨ ਨੰਬਰ ਕਾਲਮ ਦੇ ਵਿੱਚ ਸਰਟੀਫਿਕੇਟ ਖੁਦ ਲਈ ਚਾਹੀਦਾ, ਆਪਣੇ ਲੜਕੇ ਜਾਂ ਲੜਕੀ ਲਈ ਚਾਹੀਦਾ, ਉਸ ਮੁਤਾਬਕ ਤੁਸੀਂ ਡਿਟੇਲ ਭਰ ਸਕਦੇ ਹੋ। ਮਿਤੀ ਉਸ ਦਿਨ ਦੀ ਹੀ ਪਾਉਣੀ ਹੈ ਜਿੱਦਣ ਫਾਈਲ ਜਮ੍ਹਾਂ ਕਰਾਉਣੀ ਹੈ। ਵਿਸ਼ਵਾਸ ਪੱਤਰ ਤੋਂ ਬਾਅਦ ਸਾਈਨ ਹੋਣਗੇ ਦੋਸਤੋ ਇੱਥੇ। ਉਸ ਤੋਂ ਨੰਬਰ ਉਸ ਤੋਂ ਅਗਲਾ ਪੇਜ ਸਵੈ ਘੋਸ਼ਣਾ ਪੱਤਰ। ਦੋਸਤੋ, ਇੱਕ ਫੋਟੋ ਲੱਗਣੀ ਆ ਬਿਨੈਕਾਰ ਦੀ। ਮੈਂ, ਨਾਮ, ਪੁੱਤਰ, ਪਿਤਾ ਦਾ ਨਾਮ, ਵਾਸੀ ਜਿਹੜੇ ਪਿੰਡ ਦੇ ਨੂੰ ਬਿਲੋਂਗ ਕਰਦੇ ਹੋ, ਤਹਿਸੀਲ ਅਤੇ ਜ਼ਿਲ੍ਹਾ। ਅਤੇ ਇਸ ਤੋਂ ਬਾਅਦ ਤੁਸੀਂ ਦੋ ਨੰਬਰ ਕਾਲਮ 'ਚ ਭਰਨਾ ਆਪਣੇ ਲਈ ਚਾਹੀਦਾ ਜਾਂ ਲੜਕਾ ਲੜਕੇ ਲਈ ਚਾਹੀਦਾ, ਉਸ ਉਹ ਲਿਖਣਾ ਜ਼ਰੂਰੀ ਆ। ਬਿਆਨਕਾਰ ਦੇ ਉੱਪਰ ਸਾਈਨ ਹੋਣਗੇ, ਥੱਲੜੇ ਨੀਚੇ ਬਿਆਨਕਾਰ ਦੇ ਉੱਪਰ ਵੀ ਸਾਈਨ ਹੋਣਗੇ ਅਤੇ ਮਿਤੀ ਉਸ ਦਿਨ ਦੀ ਪਾਇਓ ਜਿਸ ਦਿਨ ਫਾਈਲ ਜਮ੍ਹਾਂ ਕਰਾਉਣੀ ਆ। ਉਸ ਤੋਂ ਬਾਅਦ ਅਗਲਾ ਪੇਜ, ਇਸ ਪੇਜ ਦੇ ਉੱਪਰ ਸਰਪੰਚ ਜਾਂ ਐਮਸੀ ਦੇ ਸਾਈਨ ਹੋਣਗੇ ਜਾਂ ਨੰਬਰਦਾਰ ਦੇ ਸਾਈਨ ਹੋਣਗੇ। ਇੱਥੇ ਲਿਖਿਆ ਹੋਇਆ ਇਹ ਉਹ ਆਪ ਹੀ ਭਰਨਗੇ, ਤੁਸੀਂ ਨਾ ਭਰਿਓ ਇਸ ਨੂੰ ਕਾਲਮ ਨੂੰ। ਅਤੇ ਇਸ ਤੋਂ ਅਗਲਾ ਕਾਲਮ, ਇਹਦੇ ਵਿੱਚ ਪਟਵਾਰੀ ਸਿਗਨੇਚਰ ਨਹੀਂ ਹੁੰਦੇ, ਪੰਚਾਇਤ ਸਕੱਤਰ ਮਤਲਬ ਕਿ ਪੰਚਾਇਤ ਸੈਕਟਰੀ ਦੇ ਸਾਈਨ ਹੁੰਦੇ ਆ। ਸੰਬੰਧਿਤ ਪਿੰਡ ਉਹ ਆਪਣੇ ਸਰਪੰਚ ਸਾਹਿਬ ਤੋਂ ਪੰਚਾਇਤ ਸੈਕਟਰੀ ਨਾਲ ਕੰਟੈਕਟ ਕਰਕੇ ਉਹਨਾਂ ਦਾ ਸਾਈਨ ਕਰਵਾ ਸਕਦਾ। ਇਸ ਤੋਂ ਬਾਅਦ ਲਾਸਟ ਵਾਲਾ ਪੇਜ ਰਹਿ ਜਾਂਦਾ, ਜਿਸ ਦੇ ਉੱਪਰ ਡਿਟੇਲ 'ਚ ਤੁਸੀਂ ਜ਼ਿਲ੍ਹਾ ਭਰਨਾ। ਉਸ ਤੋਂ ਬਾਅਦ ਨਾਮ, ਪੁੱਤਰ, ਪਿਤਾ ਦਾ ਨਾਮ ਜਾਂ ਪੁੱਤਰੀ ਜਾਂ ਪਤਨੀ ਜਾਂ ਪਿੰਡ ਅਤੇ ਉਸ ਤੋਂ ਬਾਅਦ ਤਹਿਸੀਲ, ਜ਼ਿਲ੍ਹਾ ਨੂੰ ਜ਼ਿਲ੍ਹਾ ਲਿਖਣ ਤੋਂ ਬਾਅਦ ਨੂੰ Rural Certificate ਜਾਰੀ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਤੁਸੀਂ ਸਾਈਨ ਨਹੀਂ ਕਰਨੇ, ਇਹ ਤਹਿਸੀਲ ਦਾ ਸਾਈਨ ਹੋਣਗੇ। ਇਹਨੂੰ ਭਰਨਾ ਭਰ ਸਕਦੇ ਹੋ, ਅਦਰਵਾਈਜ਼ ਇਹਨੂੰ ਡੀਸੀ ਆਫਿਸ ਵਾਲੇ ਵੀ ਭਰ ਲੈਣਗੇ ਕਾਲਮ ਨੂੰ। ਦੋਸਤੋ, ਇਸ ਫਾਈਲ 'ਚ ਯਾਦ ਰੱਖਣ ਵਾਲੀ ਗੱਲ, ਇੱਕ ਤਾਂ ਪਹਿਲੇ ਕਾਲਮ ਸੌਰੀ ਪਹਿਲੇ ਪੇਜ ਤੇ ਫੋਟੋ ਲੱਗਣੀ ਆ, ਇੱਕ ਥਰਡ ਪੇਜ ਦੇ ਉੱਪਰ ਫੋਟੋ ਲੱਗਣੀ ਜ਼ਰੂਰੀ ਆ। ਸਿਗਨੇਚਰ ਧਿਆਨ ਨਾਲ ਤੁਸੀਂ ਨਾਲ ਲਿਖ ਜਾਣੇ ਆ ਅਤੇ Rural Area Certificate ਨਾਲ ਤੁਸੀਂ ਆਪਣੇ ਡਾਕੂਮੈਂਟਸ ਦੇਣੇ ਜਿਹੜੇ ਉਹ ਆਧਾਰ ਕਾਰਡ ਦੋ ਪ੍ਰੂਫ ਦੇ ਸਕਦੇ ਹੋ, ਆਧਾਰ ਕਾਰਡ, ਪੈਨ ਕਾਰਡ ਦੇ ਸਕਦੇ ਹੋ ਆਪਣਾ, ਕੋਈ ਵੀ ਦੋ ਪ੍ਰੂਫ ਤੁਸੀਂ ਦੇ ਸਕਦੇ ਹੋ। ਠੀਕ ਹੈ ਦੋਸਤੋ, ਮੈਨੂੰ ਉਮੀਦ ਹੈ ਕਿ ਵੀਡੀਓ ਪਸੰਦ ਆਈ ਹੋਊਗੀ। ਪਸੰਦ ਆਈ ਹੋ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਕਿ ਹੋਰ ਅਪਡੇਟਸ ਮਿਲਦੀਆਂ ਰਹਿਣ। Thank you very much.